ਹਾਂਜੀ, ਆਪਾਂ ਪਹੁੰਚੇ ਹਾਂ ਕਿਸਾਨੀ ਧਰਨੇ ਤੇ ਆ। ਬਾਈ ਬਿੱਲਾ ਵੀ ਉੱਥੇ ਪਹੁੰਚਿਆ ਹੋਇਆ ਤੇ ਅਫਸਰਾਂ ਨਾਲ ਗੱਲਬਾਤ ਹੋ ਗਈ ਆ ਤੇ ਬਿੱਲੇ ਵੀਰ ਦੇ ਮੂੰਹੋਂ ਦੇਖਦੇ ਆ ਕੀ ਕਹਿੰਦੇ ਨੇ। ਵੀਰ, ਅਪਡੇਟ ਤੁਹਾਡੀ ਕੀ ਕਹਿਣੀ ਆ?
ਪਿੱਛੇ ਕਰ ਬੰਦੇ।
ਹਾਂਜੀ, ਇੱਕ ਮਿੰਟ।
ਕੀ ਵੀਰ, ਅਪਡੇਟ ਆਪਾਂ ਦੇਣਾ ਚਾਹੁੰਦੇ ਆ ਕਿਸਾਨਾਂ ਨੂੰ?
ਬਾਈ ਜੀ, ਅਪਡੇਟ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਬਠਿੰਡੇ ਨਾਲ ਤੇ ਜੋ ਵੀ ਕੁਝ ਕਹੂਗਾ, ਗੱਲਬਾਤ ਚੱਲ ਰਹੀ ਹੈ, ਜੋ ਵੀ ਸਾਨੂੰ ਕਹਿਣਗੇ ਅਸੀਂ ਕਰਾਂਗੇ।
ਹਾਂਜੀ ਹਾਂਜੀ
ਪਹਿਲਾਂ ਇਹਨਾਂ ਨੇ ਡੇਢ ਘੰਟਾ ਸਾਡੇ ਤੇ ਅੰਨੇ ਬਾਈ ਗੋਲਾ ਅਥਰੂ ਗੈਸ ਵਾਲੇ ਗੋਲੇ ਸਿੱਟਿਆ ਆ।
ਹਾਂਜੀ,
ਤੁਸੀਂ ਚਿਹਰਾ ਦੇਖ ਸਕਦੇ, ਅੱਖਾਂ ਦੇਖ ਸਕਦੇ ਹੋ।
ਠੀਕ ਹੈ ਜੀ।
ਅਸੀਂ ਸਹਾਰੇ ਆ, ਅਸੀਂ ਪਿੱਛੇ ਨਹੀਂ ਭੱਜੇ, ਨਾ ਹੀ ਭੱਜਣ ਵਾਲੇ ਹੈਗੇ ਆ।
ਹਾਂਜੀ,
ਜਿੱਦਾਂ ਵੀ ਡੱਲੇਵਾਲ ਸਾਹਿਬ ਜਾਂ ਪ੍ਰਧਾਨ ਸਾਹਿਬ ਸਾਨੂੰ ਕੋਈ ਹੁਕਮ ਦੇਣਗੇ, ਅਸੀਂ ਉਹਨਾਂ ਦਾ ਪੂਰਨ ਕਰਾਂਗੇ।
ਤੇ ਮਗਰ ਜਿਹੜੇ ਘਰਾਂ 'ਚ ਕਿਸਾਨ ਬੈਠੇ ਉਹਨਾਂ ਨੂੰ ਆਪਣਾ ਕੀ ਕਹਿਣਾ ਹੈ?
ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੀਆਂ ਜਥੇਬੰਦੀਆਂ, ਪਾਰਟੀ ਜਥੇਬੰਦੀਆਂ ਟੱਪੋ, ਵੀ ਸਾਡੀ ਉਹ ਜਥੇਬੰਦੀ ਸਾਡੀ ਉਹ ਜਥੇਬੰਦੀਆਂ, ਸਾਰਿਆਂ ਸਾਥ ਦਿਓ। ਜੇ ਕਣਕ ਅੱਠ ਸੌ ਨੂੰ ਰਹਿ ਗਈ ਨਾ, ਪਚਾਸੀ ਪਚਾਸੀ ਹਜ਼ਾਰ ਨੂੰ ਠੇਕੇ ਤੇ ਲਈ ਪਏ ਆ, ਫਿਰ ਫਾਹੇ ਲੈਂਦੇ ਦਿਖਾਵਾਂਗੇ ਉਹ।
ਹਾਂ, ਤੇ ਇੱਕ ਜਿਹੜੀ ਵੀ ਮੰਨ ਕੇ ਚੱਲੋ ਵੀ ਜਿਵੇਂ ਵੀ ਅਫਵਾਹ ਬਹੁਤ ਜ਼ਿਆਦਾ ਫੈਲ ਰਹੀ ਆ, ਐ ਹੋ ਗਿਆ, ਘਰੋਂ ਬਹੁਤ ਜਾਣੇ ਡਰਦੇ ਆ ਨਿਕਲਦੇ ਨਹੀਂ ਉਹਨਾਂ ਆਪਾਂ।
ਧੱਕਾ ਨਹੀਂ ਹੋਇਆ ਬਾਈ ਜੀ। ਇਹ ਨੀ ਹਰ ਇੱਕ ਦੀਆਂ ਬੁੜੀਆਂ ਦਾ ਫੋਨ ਆਉਂਦਾ, ਮੇ- ਮੇ- ਮੇਰਾ ਵੀ ਘਰੋਂ ਆਇਆ ਸੀ ਵੀ ਪੁੱਤ ਪਿੱਛੇ ਰਹੀ।
ਹਾਂਜੀ,
ਠੀਕ ਹੈ ਨਾ, ਜਿੱਥੇ ਮਰਨਾ ਉਹ ਤਾਂ ਲਿਖੀ ਹੋਈ ਆ।
ਹਾਂਜੀ ਹਾਂਜੀ, ਠੀਕ ਹੈ,
ਜਮਾ ਮੂਹਰੇ ਰਹੇ ਆ, ਐਂਡ ਤੱਕ ਹੁਣ ਵੀ ਮੂਹਰੇ ਆ, ਨਾ ਪਿੱਛੇ ਹਟਾਂਗੇ। ਜਿੱਦਾਂ ਜਥੇਬੰਦੀਆਂ ਕਹਿਣਗੀਆਂ ਚੱਲਾਂਗੇ ਉਹਨਾਂ ਦੇ ਹਿਸਾਬ ਨਾਲ।
ਹਾਂਜੀ। ਤੇ ਹੁਣ ਆਪਾਂ ਕਿਹੜੇ ਬਾਰਡਰ ਤੇ ਆ, ਇੱਕ ਵਾਰੀ ਦੱਸ ਦਈਏ।
ਖਨੌਰੀ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਮਿੱਤਰੋ, ਆਪਾਂ ਬਿੱਲੇ ਵੀਰ ਨਾਲ ਗੱਲਬਾਤ ਕੀਤੀ ਹੈ, ਧੰਨਵਾਦ ਉਹਨਾਂ ਦਾ ਬਹੁਤ ਬਹੁਤ, ਤੇ ਅਗਲੀ ਅਪਡੇਟ ਦੇ ਨਾਲ ਮਿਲਾਂਗੇ ਆਪਾਂ, ਮਿਲਦੇ ਰਵਾਂਗੇ।
ਔਰ।